ਚਾਹ ਦੀ ਦੁਕਾਨ ਹੈ, ਗੋਡੇ ਗੋਡੇ ਗੰਦਗੀ ਪਈ ਆ, ਗੋਡੇ ਗੋਡੇ ਢੇਰ ਲੱਗੇ ਆ। ਅਗਰ ਇਹੀ ਢੇਰ ਮਾਲ ਰੋਡ ਤੇ ਲੱਗੇ, ਲਾਰੈਂਸ ਰੋਡ ਤੇ, ਕੁਈਨਜ਼ ਰੋਡ ਤੇ ਲੱਗੇ ਹੋਣ, ਇੱਕ ਮਿੰਟ ਸਾਰਾ ਇੰਪਰੂਵਮੈਂਟ ਟਰਸਟ ਆ ਜਾਂਦਾ। ਇਹ ਗਰੀਬਾਂ ਟਰਾਂਸਪੋਰਟ ਵੀਹ ਪੱਚੀ ਹਜ਼ਾਰ ਲੇਬਰ ਰਹਿੰਦੀ ਆ। ਆਪ ਸਰਕਾਰ ਨੇ ਮਜ਼ਦੂਰਾਂ ਨੂੰ ਸੂਰਾਂ ਤੋਂ ਵੀ ਮਾੜਾ ਸਮਝ ਲਿਆ ਵਾ। ਇਹ ਸਾਡੀ ਜ਼ਿੰਦਗੀ ਹੈ ਮਜ਼ਦੂਰਾਂ ਦੀ ਟਰਾਂਸਪੋਰਟ ਨਗਰ। ਇੱਥੇ ਵੀਹ ਹਜ਼ਾਰ ਮਜ਼ਦੂਰ ਕੰਮ ਕਰਦੇ ਆ, ਅਗਰ ਬਿਮਾਰੀ ਫੈਲ ਗਈ, ਕੌਣ ਉਹਨਾਂ ਬੱਚਿਆਂ ਨੂੰ ਰੋਟੀ ਖਵਾਏਗਾ? ਮੈਂ ਕਹਿੰਦਾ ਇਹ ਸਰਕਾਰਾਂ ਨੂੰ ਆਪਣੇ ਪੱਦ ਤੋਂ ਹਟਣਾ ਚਾਹੀਦਾ ਹੈਗਾ। ਇਹ ਕੀ ਹਾਲ ਸਾਡੀ ਜ਼ਿੰਦਗੀ ਹੈ, ਇਹ ਗਰੀਬਾਂ ਮਜ਼ਦੂਰਾਂ ਦੀ ਜ਼ਿੰਦਗੀ।
ਹਾਂਜੀ, ਪਹਿਲਾਂ ਬਾਬਾ ਜੀ ਆਪਣਾ ਨਾਮ।
ਮੈਂ ਬਾਬਾ ਗੁਰਮੁਖ ਸਿੰਘ, ਪ੍ਰੈਜ਼ੀਡੈਂਟ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ। ਅੱਜ ਮੈਂ ਟਰਾਂਸਪੋਰਟ ਨਗਰ ਵਿੱਚ ਖੜਾ ਹਾਂ ਇਸ ਟਾਈਮ, ਜਿੱਥੇ ਲੱਖ ਕਰੋੜਾਂ ਰੁਪਏ ਟੈਕਸ ਜਿਹੜਾ ਇੰਪਰੂਵਮੈਂਟ ਟਰਸਟ ਨੂੰ ਜਾਂਦਾ ਵਾ। ਮੈਂ ਕਾਰਪੋਰੇਸ਼ਨ ਦੇ ਟਰਸਟ ਨੂੰ ਪੁੱਛਣਾ ਚਾਹੁੰਦਾ ਕਿ ਇੱਥੇ ਇਨਸਾਨ ਨਹੀਂ ਰਹਿੰਦੇ? ਅਗਰ ਇਹੀ ਸੜਕ Lawrence road, Queens road, ਮਾਲ ਰੋਡ ਦੀ ਟੁੱਟੀ ਹੁੰਦੀ ਤੇ ਇੱਕ ਮਿੰਟ ਤੋਂ ਪਹਿਲੇ ਬਣ ਜਾਣੀ ਸੀ। ਇੱਥੇ ਵੀਹ ਪੱਚੀ ਹਜ਼ਾਰ ਮਜ਼ਦੂਰ ਰਹਿੰਦਾ, ਇਹਨਾਂ ਦੀ ਕਦੀ ਆਵਾਜ਼ ਨਹੀਂ ਕੋਈ ਸੁਣਦਾ। ਇਹ ਇਨਸਾਨ ਨਹੀਂ, ਮਜ਼ਦੂਰ ਇਨਸਾਨ ਨਹੀਂ ਹੈਗੇ? ਉਹ ਐਮ ਐਲ ਏ ਆ ਜੀਵਨ ਜੋਤ ਕੌਰ, ਉਹਦੀ ਸੜਕ ਬਣੀ ਆ। ਇਹ ਜਿੱਥੇ ਮਜ਼ਦੂਰ ਬੱਲੇ ਦਾ ਰਹਿੰਦੇ ਆ, ਗਰੀਬ ਲੋਕ ਰਹਿੰਦੇ ਨੇ, ਉਹ ਨਰਕਾਂ ਦੀ ਜ਼ਿੰਦਗੀ ਜੀ ਰਹੇ। ਇਹ ਕੋਈ ਸਵਾਲ, ਮੇਰੇ ਸਵਾਲ ਦਾ ਜਵਾਬ ਥੋੜਾ ਵਾ।
ਤੇ ਤੁਸੀਂ ਕੋਈ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ ਅੱਜ ਤੱਕ? ਨਹੀਂ।
ਮੈਂ ਕਿਹਾ ਕਿ ਬਹੁਤ ਵਾਰੀ ਇੱਥੋਂ ਦੀ ਆਵਾਜ਼ ਸਾਰਿਆਂ ਨੇ, ਟਰਾਂਸਪੋਰਟ ਵਾਲਿਆਂ ਨੇ ਇਹ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਤਰੀਕੇ ਬਣ ਜਾਵੇ, ਲੇਕਿਨ ਕੋਈ ਆਵਾਜ਼ ਸੁਣਦਾ ਨਹੀਂ। ਹੁਣ ਮੈਂ ਇਹ ਕਹਿਣਾ ਵਾਂ, ਚੇਤਾਵਨੀ ਦੇਣਾ ਕਿ ਟਰਾਂਸਪੋਰਟ ਚੇਅਰਮੈਨ ਟਰਸਟ ਘੇਰਾਂਗਾ, ਉੱਥੇ ਧਰਨਾ ਦਾਂਗਾ, ਫੇਰ ਹੀ ਬਣਾਉਣਗੇ, ਜੇ ਨਾ ਬਣਾਉਣਗੇ ਤਾਂ ਮੈਂ ਧਰਨਾ ਦੇਣਾ ਪਏਗਾ ਮੈਨੂੰ।
ਨਹੀਂ, ਤੁਸੀਂ ਇਸ ਤੋਂ ਪਹਿਲਾਂ ਕਿਸੇ ਉੱਚ ਅਧਿਕਾਰੀ ਨੂੰ ਸ਼ਿਕਾਇਤ ਕੀਤੀ ਹੈ ਇਸ ਸੰਬੰਧੀ?
ਜਾਂ ਲਿਖਤੀ ਰੂਪ ਦਿੱਤਾ ਹੋਵੇ?
ਲਿਖਤੀ ਰੂਪ ਮੈਂ ਦੇ ਦੇਵਾਂਗਾ ਨਾ, ਅਜੇ ਪਹਿਲਾਂ ਨਹੀਂ ਦਿੱਤਾ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਇੰਪਰੂਵਮੈਂਟ ਟਰਸਟ ਤੋਂ ਇਹੀ ਮੰਗ ਕਰਦਾ ਹਾਂ ਕਿ ਇਹਨੂੰ ਸਭ ਤੋਂ ਪਹਿਲੇ ਇਹ ਵੀਹ ਪੱਚੀ ਹਜ਼ਾਰ ਮਜ਼ਦੂਰ ਹੈ, ਉਹਨਾਂ ਦੀ ਸਿਹਤ ਸੰਭਾਲ ਕੀਤੀ ਜਾਵੇ, ਇਹ ਟਰਾਂਸਪੋਰਟ ਨਗਰ ਬਣਾਇਆ ਜਾਵੇ ਤਾਂ ਇੱਥੇ ਬਿਮਾਰੀ ਨਾ ਫੈਲ ਸਕੇ। ਇੱਥੇ ਬੜੇ ਬੜੇ ਟਰਾਂਸਪੋਰਟਰ ਰਹਿੰਦੇ ਨੇ, ਬਹੁਤ ਵੱਡੀ ਟੈਕਸ ਪੇ ਕਰਦੇ ਨੇ ਇੰਪਰੂਵਮੈਂਟ ਟਰਸਟ ਨੂੰ।
ਆਪਣਾ ਕੀ ਨਾਮ ਤੇਰਾ?
ਮੇਰਾ ਨਾਮ ਰਿਸ਼ਵ ਜੀ।
ਇੱਥੇ ਕੀ ਕੰਮ ਕਰਦੇ ਤੁਸੀਂ?
ਮੇਰਾ ਚਾਹ ਦਾ ਕੰਮ ਹੈ ਜੀ ਸਾਹਮਣੇ।
ਜੇ ਚਾਹ ਦਾ ਕੰਮ ਕਰਦੇ ਹੋ ਤੇ ਇੰਨਾ ਟਾਈਮ ਹੋ ਗਿਆ ਤੁਹਾਨੂੰ ਦੇਖਦੇ ਆ ਕਿ ਇੱਥੇ ਇੰਨਾ ਗੰਦ ਪਿਆ, ਚਿੱਕੜ ਪਿਆ, ਔਰ ਜਦੋਂ ਮੀਂਹ ਆਉਂਦਾ ਕਿ ਇੰਨਾ ਕੁ ਪਾਣੀ ਖਲੋ ਜਾਂਦਾ ਵਾ, ਤੇ ਉਸ ਦੇ ਉੱਤੇ ਤੁਸੀਂ ਕਿਹਨੂੰ ਕੰਪਲੇਂਟ ਦਿੱਤੀ ਜਾਂਦੀ ਹੈ?
ਸਰ, ਬੜੀ ਵਾਰੀ ਇੰਪਰੂਵਮੈਂਟ ਟਰਸਟ ਵਾਲਿਆਂ ਨੂੰ ਵੀ ਕਾਲ ਕੀਤੀ, ਜਿਨ੍ਹਾਂ ਨੇ ਕਿ ਕੋਈ ਵੀ ਕਾਰਵਾਈ ਨਹੀਂ ਕੀਤੀ ਇੱਥੇ। ਤੇ ਇੱਥੇ ਐਮਐਲਏ ਸਾਹਿਬ ਦਾ ਸਾਰਾ ਹਿਸਾਬ ਕਿਤਾਬ ਲੱਗ ਗਿਆ ਜੀ, ਉਹਨਾਂ ਦੇ ਅੱਗੇ ਸਾਰੀ ਸੜਕ ਬਣ ਗਈ ਆ। ਸਿਰਫ ਆ ਟਰਾਂਸਪੋਰਟ ਨਗਰੀ ਆ ਜਿੱਥੇ ਕੋਈ ਸੜਕ ਨਹੀਂ ਬਣੀ।
ਅਮਨ
ਹਾਂਜੀ ਹਾਂਜੀ, ਕੀ ਨਾਮ ਤੁਹਾਡਾ ਔਰ ਕਿਹੜਾ ਇਲਾਕਾ ਔਰ ਕਿਹੜੀ transport?
Aman Kumar, Delhi Rajasthan Transport Company Limited, Transport Nagar, Amritsar.
ਕੀ ਸਮੱਸਿਆ ਆ ਰਹੀ ਹੈ ਜੀ ਇੱਥੇ ਤੱਕ?
ਸਮੱਸਿਆ ਇੱਥੇ ਵੇਖੋ, ਸੜਕਾਂ ਦੀ ਸਮੱਸਿਆ ਆ, ਕੋਈ ਰਸਤਾ ਨਹੀਂ ਸਹੀ, ਸੀਵਰੇਜ ਪ੍ਰਣਾਲੀ ਜਿਹੜੀ ਆ ਉਹ ਨਹੀਂ ਸਹੀ, ਟਰਾਂਸਪੋਰਟਾਂ ਦੇ ਅੰਦਰ ਪਾਣੀ ਆ ਜਾਂਦਾ, ਬੜੇ ਜ਼ਿਆਦਾ ਕਲੇਮ ਪੈ ਜਾਂਦੇ ਟਰਾਂਸਪੋਰਟਾਂ ਨੂੰ। ਲੇਬਰ ਵਾਲਿਆਂ ਨੂੰ ਬਹੁਤ ਸਮੱਸਿਆ ਇਸ ਚੀਜ਼ ਦੀ, ਜਿਹਦੇ ਕਰਕੇ ਲੇਬਰ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ, ਮਾਲ ਚੋਰੀ ਹੋ ਜਾਂਦੇ ਆ, ਕੋਈ ਕਿਸੇ ਦਾ ਵਿਚਾਰੇ ਦਾ ਟਾਇਰ ਟੁੱਟ ਜਾਂਦਾ, ਢਾਈ ਸੌ ਰੁਪਈਏ ਦਾ ਫੇਰਾ, ਪੰਜ ਸੌ ਰੁਪਈਏ ਦਾ ਵਿਚਾਰੇ ਦਾ ਨੁਕਸਾਨ ਹੋ ਜਾਂਦਾ। ਉਹ ਕੀ ਕੰਮ ਕਰੇਗਾ ਲੇਬਰ?
ਇਹ ਕਿਹਦੀ ਇੱਧਰ ਧਿਆਨ ਦਿੱਤਾ ਇੰਪਰੂਵਮੈਂਟ ਟਰਸਟ ਨੇ?
ਸਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਲੱਖਾਂ ਰੁਪਈਏ ਰੈਵਨਿਊ ਟਰਾਂਸਪੋਰਟਾਂ ਦਿੰਦੀਆਂ, ਸਾਰਿਆਂ ਨਾਲੋਂ ਜ਼ਿਆਦਾ ਟਰਾਂਸਪੋਰਟਾਂ ਤੋਂ ਰੈਵਨਿਊ ਸਰਕਾਰਾਂ ਨੂੰ ਜਾਂਦਾ, ਫਿਰ ਵੀ ਟਰਾਂਸਪੋਰਟ ਨਗਰ ਦੀ ਅਣਦੇਖੀ ਕੀਤੀ ਜਾਂਦੀ ਹੈ, ਕੋਈ ਧਿਆਨ ਨਹੀਂ ਦਿੱਤਾ ਜਾਂਦਾ ਇਸ ਦੇ ਬਾਰੇ।
ਹੁਣ ਤੁਸੀਂ ਕੀ ਮੰਗ ਕਰਦੇ ਜੇ ਇੰਪਰੂਵਮੈਂਟ ਟਰਸਟ ਤੋਂ?
ਸਾਡੇ ਇਹੋ ਹੀ ਮੰਗ ਆ ਕਿ ਸੜਕਾਂ ਬਣਨੀਆਂ ਚਾਹੀਦੀਆਂ। ਕੋਈ ਇੱਥੇ ਕਦੀ ਝਾੜੂ ਵਾਲਾ ਨਹੀਂ ਆਇਆ, ਕੋਈ ਕਿਸੇ ਨੇ ਕਦੀ ਸਫਾਈ ਦਾ ਧਿਆਨ ਨਹੀਂ ਦਿੱਤਾ। ਟਰਸਟ ਕੋਈ ਬੂਟੇ ਲਾਉਂਦਾ, ਸੜਕਾਂ ਦੀ ਸਫਾਈ ਵੱਲ ਧਿਆਨ ਦਿੰਦਾ, ਕੋਈ ਸੀਵਰੇਜ ਦਾ ਕੋਈ ਧਿਆਨ ਨਹੀਂ। ਇੰਨੀ ਗੰਦਗੀ ਹੈ ਟਰਾਂਸਪੋਰਟ ਨਗਰ ਦੇ ਵਿੱਚ, ਕੂੜਿਆਂ ਦੇ ਅੰਬਾਰ ਲੱਗੇ ਹੋਏ ਆ, ਬਿਮਾਰੀ ਕਿੰਨੀ ਫੈਲ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਬਰਸਾਤੀ ਦਿਨ ਆ। ਇੱਥੋਂ ਦੇ ਲੋਕਾਂ ਨੂੰ ਇਨਸਾਨ ਹੀ ਨਹੀਂ ਸਮਝਦੇ, ਇਸੇ ਤਰ੍ਹਾਂ ਡੰਗਰ ਵੱਸਦੇ।
ਕਿੰਨੇ ਸਾਲ ਹੋ ਗਏ ਤੁਸੀਂ ਇੱਥੇ ਰਹਿ ਰਹੇ?
ਸਰ ਸਰ ਜਿਹੜਾ ਕਿ ਜਹਾਜ਼ਗੜ੍ਹ ਦੇ ਉੱਤੇ ਇੱਕ ਤੁਹਾਨੂੰ ਵੀਡੀਓ ਦਿਖਾਈ ਗਈ ਆ, ਉਸ ਨੂੰ ਸਰ ਤੁਸੀਂ ਖੁਦ ਦੇਖ ਚੁੱਕੇ ਹੋ, ਸਰ ਕੀ ਗੱਲ?
ਹਾਂ, ਦੇਖੋ, ਅ, ਪੰਜਾਬ ਫੋਕਸ ਵੱਲੋਂ ਮੈਂ ਦੇਖਿਆ, ਅੱਜ ਵੀਡੀਓ ਵਗੈਰਾ ਦੇਖੀ ਹੈ, ਲੇਕਿਨ ਉੱਥੇ ਜਿਹੜਾ ਜਗ੍ਹਾ ਜਗ੍ਹਾ ਇੱਕ ਦੋ ਜਗ੍ਹਾ 'ਤੇ ਕੂੜੇ ਦੇ ਡੰਪ ਪਏ ਹੈਗੇ ਹੈ। ਮੈਂ ਉਹਨੂੰ ਇਨਕੁਆਇਰ ਵੀ ਕੀਤਾ ਹੈਗਾ ਕਿ ਨੇੜੇ ਤੇੜੇ ਦੇ ਹੋਟਲ ਵਾਲੇ ਰਾਤ ਬਰਾਤੇ ਉੱਥੇ ਕੂੜਾ ਸਿੱਟਦੇ ਆ, ਜਹਾਜ਼ਗੜ੍ਹ ਵਾਲੇ ਲੋਕਾਂ ਦਾ ਕੂੜਾ ਨਹੀਂ ਹੈ। ਉੱਥੋਂ ਦੂਸਰੇ ਬਾਹਰੀ ਲੋਕ ਆ ਕੇ ਉਹ ਕੂੜਾ ਸਿੱਟ ਰਹੇ ਆ। ਔਰ ਮੈਂ ਤੁਹਾਡੇ ਮਾਧਿਅਮ ਤੇ ਜ਼ਰੀਏ ਉਹਨਾਂ ਨੂੰ ਵਾਰਨ ਕਰ ਦਿੰਦਾ ਕਿ ਜੇ ਕੋਈ ਹੁਣ ਕੂੜਾ ਸਿੱਟੇਗਾ, ਉਹਦਾ ਵਹੀਕਲ ਜ਼ਬਤ ਹੋ ਜਾਏਗਾ। ਫਿਰ ਉਹ ਵਿਅਕਤੀ ਜਿਹੜਾ ਕੂੜੇ ਸਿੱਟ ਰਿਹਾ, ਧਿਆਨ ਨਾਲ ਸੁਣ ਲੈਣ, ਜਿਹੜਾ ਕੂੜਾ ਇੱਥੇ ਆ ਕੇ ਸਿੱਟੇਗਾ ਉਹਦਾ ਵਹੀਕਲ ਜ਼ਬਤ ਹੋਏਗਾ ਔਰ ਉਸ ਬੰਦੇ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਔਰ ਰਿਕੁਐਸਟ ਹੈ, ਬੇਨਤੀ ਹੈ ਕਿ ਅੱਜ ਤੋਂ ਬਾਅਦ ਕੂੜਾ ਨਾ ਸਿੱਟਣ। ਔਰ ਜਿਹੜਾ ਦੋ ਜਗ੍ਹਾ ਕੂੜਾ ਮੈਨੂੰ ਤੁਸੀਂ ਦਿਖਾਇਆ, ਤੁਹਾਡੇ ਵੀਡੀਓ ਦੇ ਮਾਧਿਅਮ ਨਾਲ ਦੇਖਿਆ ਹੈਗਾ ਮੈਂ, ਔਰ ਮੈਂ ਕੱਲ੍ਹ ਹੀ ਲੇਬਰ ਲਗਾ ਕੇ ਇੱਕ ਦੋ ਦਿਨਾਂ ਦੇ ਵਿੱਚ ਐਕਸਨ ਸਾਹਿਬ ਨੂੰ ਮੈਂ ਮੌਕੇ ਹੁਣ ਬੁਲਾਇਆ ਹੈਗਾ। ਤੁਹਾਡੇ ਸਾਹਮਣੇ ਵਿਕਰਮ ਜੀ ਹੈਗੇ ਨੇ, ਬੈਠੇ ਨੇ ਐਕਸ਼ਨ ਸਾਹਿਬ, ਔਰ ਉਹਨਾਂ ਨੇ ਇੰਸਟਰਕਸ਼ਨ ਦੇ ਦਿੱਤੀ ਹੈ ਕਿ ਵਿਦਇਨ ਟੂ ਡੇਜ਼ ਇਹਨੂੰ ਸਾਰਾ ਕੂੜੇ ਨੂੰ ਰਿਮੂਵ ਕਰ ਲਿੱਤਾ ਜਾਵੇ। ਹਾਂ, ਨਾਲ ਦੀ ਨਾਲ ਇੱਕ ਪਾਰਕ ਦੀ ਵੀ ਸਮੱਸਿਆ ਹੈ, ਉੱਥੇ ਕਾਫੀ ਝਾੜ ਹੈਗਾ ਔਰ ਉਹ ਵੀ ਕਹਿ ਦਿੱਤਾ ਗਿਆ ਹੈ ਕਿ ਇਹਨੂੰ ਝਾੜ ਨੂੰ ਬਿਲਕੁਲ ਕਲੀਅਰ ਕਰਕੇ ਉਹਨੂੰ ਪੱਧਰਾ ਕੀਤਾ ਜਾਵੇ ਅਤੇ ਉੱਥੇ ਕੋਈ ਜੋ ਵੀ ਹੈ ਬਣਦੀ ਪਲਾਂਟੇਸ਼ਨ ਕੀਤੀ ਜਾਵੇ। ਔਰ ਦੂਸਰਾ ਰੋਡਸ ਦਾ ਸਵਾਲ ਹੈਗਾ, ਟੈਂਡਰ ਲੱਗੇ ਨੇ ਔਰ ਉਹ ਠੇਕੇਦਾਰ ਜਿਹੜਾ ਨੂੰ ਟੈਂਡਰ ਲਗਾਏ ਸੀ ਕੁਛ, ਉਹ ਆਪਣਾ ਉਹਨਾਂ ਦੀ ਅਰਨੈਸਟ ਮਨੀ ਸਾਡੇ ਕੋਲ ਹੈਗੀ ਹੈ, ਉਹ ਲੈਸ ਤੇ ਪਹਿਲਾਂ ਪਾ ਦਿੱਤੀ ਹੈ। ਹੁਣ ਕੰਮ ਤੋਂ ਭੱਜ ਗਏ ਸਾਰੇ ਦੇ ਸਾਰੇ। ਉਹ ਅਸੀਂ ਉਹਨਾਂ ਦੇ ਟੈਂਡਰ ਫੋਰਬਿਡ ਕਰਕੇ ਦੁਬਾਰਾ ਟੈਂਡਰ ਲਗਾ ਰਹੇ ਹਾਂ, ਕਿਉਂਕਿ ਪ੍ਰੋਸੈਸ ਹੈ, ਉਸ ਤੋਂ ਬਗੈਰ ਨਹੀਂ ਕਰ ਸਕਦੇ। ਔਰ ਉਹ ਦੁਬਾਰਾ ਲਗਾ ਕੇ ਉਹ ਜਦ ਤਾਈਂ ਉਹ ਟੈਂਡਰ ਮੈਚੋਰਡ ਹੁੰਦੇ ਆ, ਜਲਦੀ ਤੋਂ ਜਲਦੀ ਰੋਡਸ ਦਾ, ਹੋਰ ਡਿਵਾਈਡਰਸ ਦਾ ਜਿਹੜਾ ਵੀ ਕੰਮ ਹੈ, ਲਾਈਟਸ ਦਾ, ਉਹ ਸਾਰਾ ਹੀ ਕਰ ਦਿੱਤਾ ਜਾਏਗਾ। ਔਰ ਯਕੀਨ ਰੱਖੋ, ਕਿਸੇ ਕੰਮ ਦੀ ਕੁਤਾਹੀ ਨਹੀਂ ਵਰਤੀ ਜਾਏਗੀ। ਟੈਂਡਰਸ ਦਾ ਇੱਕ ਟੈਕਨੀਕਲ ਪ੍ਰੋਸੈਸ ਹੁੰਦਾ, ਉਹ ਸਾਰੇ ਟੈਂਡਰ ਲੱਗੇ ਹੈਗੇ ਸੀ, ਫਿਰ ਕਹਿ ਦਵਾਂ ਉਹ, ਲੇਕਿਨ ਉਹ ਉਹ ਠੇਕੇਦਾਰ ਹੀ ਨਹੀਂ ਕੰਮ ਕਰਨ ਆਏ। ਉਹਨਾਂ ਦੀ ਜਿਹੜੀ ਅਸੀਂ ਅਮਾਊਂਟ ਵੀ ਜ਼ਬਤ ਕਰ ਰਹੇ ਹੈਗੇ। ਦੁਬਾਰਾ ਟੈਂਡਰ ਮੰਡੇ ਤੋਂ ਲੱਗ ਜਾਣਗੇ, ਦਸ ਪੰਦਰਾਂ ਦਿਨ ਬਾਅਦ ਉਹ ਵੀ ਪ੍ਰੋਸੈਸ ਸਤੰਬਰ 'ਚ ਚਾਲੂ ਹੋ ਜਾਣਾ ਚਾਹੀਦਾ, ਹੋਪਫੁਲੀ ਪੱਕਾ ਹੋ ਜਾਏਗਾ।
ਸਰ, ਕਿਸੇ ਨੇ ਵੀ ਅੱਜ ਤੱਕ ਤੁਹਾਨੂੰ ਕੋਈ ਲਿਖਤੀ ਰੂਪ ਦੇ ਵਿੱਚ ਇਹਦੀ ਕੋਈ ਕੰਪਲੇਂਟ ਵਗੈਰਾ ਦਿੱਤੀ ਗਈ ਹੋਵੇ, ਕੋਈ ਇਸ ਤਰ੍ਹਾਂ ਦਾ ਤੁਹਾਡੇ ਧਿਆਨ 'ਚ?
ਨਹੀਂ ਨਹੀਂ, ਮੈਨੂੰ ਕਿਸੇ ਨੇ ਐਸ ਜਿਹੜਾ ਗਾਰਬੇਜ ਔਰ ਦੂਸਰੇ ਦਾ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ। ਜਿੱਥੋਂ ਤੱਕ ਉਹਨਾਂ ਦਾ ਰੋਡ ਦਾ ਸਵਾਲ ਹੈ, ਇੱਥੋਂ ਡੈਲੀਗੇਟਸ ਮੇਰੇ ਕੋਲ ਆਉਂਦੇ ਰਹੇ, ਮਿਲਦੇ ਰਹੇ। ਉਹਨਾਂ ਨੇ ਜ਼ਰੂਰ ਮੈਨੂੰ ਇਸ ਬਾਰੇ ਕਿਹਾ ਹੈਗਾ ਕਿ ਇਸ ਤਰ੍ਹਾਂ ਇਹਨਾਂ ਦੀਆਂ ਫੈਸਿਲਿਟੀਜ਼ ਹੈ ਠੀਕ ਨਹੀਂ ਹੈ, ਰੋਡ ਠੀਕ ਨਹੀਂ ਹੈ, ਗੱਡੇ ਪਏ ਹੈ ਉੱਥੇ, ਬਾਰਿਸ਼ ਦਾ ਮੌਸਮ ਹੈ, ਔਰ ਉਹ ਸਾਡੀਆਂ ਥੋੜ੍ਹੀ ਜਿਹੀ ਮਜਬੂਰੀ ਹੈਗੀ ਆ, ਉਹ ਟੈਂਡਰ ਕਰਕੇ ਨਹੀਂ ਹੋ ਪਾ ਰਿਹਾ, ਔਰ ਉਹ ਵੀ ਜਲਦੀ ਕਰਾਂਗੇ।
Thank you sir, thank you.
Okay.